ਪੁਲਿਸ ਵਾਲੇ ਝੋਲ ਬੜੀ ਛੇਤੀ ਕੱਢਦੇ ਆ।
ਹਾਂ। ਸਤਿਨਾਮ ਵਾਹਿਗੁਰੂ। ਪੰਡਤ ਹੋਣੀ ਗੁਲਾਬ ਦੇ ਫੁੱਲ ਤੋੜਦੇ ਹੋਏ।
ਨਹੀਂ, ਆ ਇੱਥੇ ਤਰ੍ਹਾਂ ਲਓ ਮਗਰ। ਆ ਇੱਥੇ, ਇੱਥੇ।
ਸ਼ਾਮ ਦੇ 3 ਵੱਜ ਚੁੱਕੇ ਨੇ।
ਸਿੱਧੂ ਮੂਸੇਵਾਲਾ ਦੇਖ ਅੱਗ ਕਿੰਨੀ ਨੇਮ ਚ, ਜਦੋਂ ਦਾ ਮੈਂ ਆਇਆ ਸਾਰੇ ਬਾਹਰ ਹੋਏ ਗੇਮ ਚੋਂ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? I hope ਸਾਰੇ ਘੈਂਟ ਹੋਵੋਗੇ ਤੇ ਆਪਾਂ ਬਿਲਕੁਲ ਘੈਂਟ ਆ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ 7 ਵੱਜ ਚੁੱਕੇ ਆ। ਤੇ ਤੁਸੀਂ ਵੀ ਸੋਚਦੇ ਹੋਵੋਗੇ ਵੀ ਇੰਨੀ ਜਲਦੀ ਕਿਉਂ ਉੱਠ ਗਏ ਆ ਮੁੰਡੇ। ਤੇ ਅੱਜ ਦਾ ਦਿਨ ਕੁਝ ਖਾਸ ਆ ਜੀ, ਕਿਉਂਕਿ ਅੱਜ ਆਪਣੀ ਕਲੋਨੀ ਆ ਜੀ ਬਾਬਾ ਜਗੀਰ ਸਿੰਘ ਜੀ। ਤੇ ਆਹ ਕਲੋਨੀ ਆ ਜੀ ਆਪਣੀ, ਬਹੁਤ ਹੀ ਵਧੀਆ ਕਲੋਨੀ ਆ ਜੀ, ਬਿਲਕੁਲ ਗੁਰਦੁਆਰਾ ਬੁਰਜ ਸਾਹਿਬ ਗੁਰਦੁਆਰੇ ਦੇ ਬਿਲਕੁਲ ਆਪੋਜ਼ਿਟ ਆ ਜੀ। ਤੇ ਅੱਜ ਆਪਣੀ ਕਲੋਨੀ ਵਾਲਿਆਂ ਨੇ ਸਾਰਿਆਂ ਨੇ ਮਿਲ ਕੇ ਛਬੀਲ ਦਾ ਲੰਗਰ ਲਾਉਣਾ ਆ ਜੀ। ਤੇ ਅੱਜ ਦਿਨ ਹੈਗਾ ਜੀ ਸੰਡੇ, ਐਤਵਾਰ ਆ ਜੀ। ਤੇ ਛਬੀਲ ਦੀ ਸੇਵਾ ਲਈ ਆ ਜੀ ਤੇ ਛਬੀਲ ਦਾ ਲੰਗਰ ਲੱਗਣਾ ਜੀ ਆਪਣੇ। ਤੇ ਆਪਾਂ ਥੋੜ੍ਹਾ ਜਿਹਾ ਸਮਾਨ ਲੈ ਆਈਏ, ਸਮਾਨ ਲੈਣ ਤੋਂ ਬਾਅਦ ਤੁਹਾਨੂੰ ਮਿਲਦੇ ਆਂ ਜੀ।
ਪੁਲਿਸ ਵਾਲੇ ਝੋਲ ਬੜੀ ਛੇਤੀ ਕੱਢਦੇ ਆ।
ਹਾਂਜੀ ਤੇ ਬਾਬਿਓ, ਆਪਣੀ ਚਾਨਣੀ ਲੱਗ ਚੁੱਕੀ ਆ ਜੀ।
ਹਾਂ, ਦੋਵੇਂ ਪਤੀਲੇ ਤਿਆਰ ਹੋ ਜਾਂਦੇ। ਨਹੀਂ, ਨਹੀਂ, ਪਾਣੀ ਬੜਾ ਵਾ, ਆਹ ਭਾਂਡਿਆਂ ਵਾਸਤੇ ਰਹਿਣ ਦਿਓ ਜੀ।
ਉਹ ਭਾਂਡੇ ਵਾਸਤੇ ਲੈ ਆਉਂਦੇ ਟੱਬ ਇੱਕ ਦਾ।
ਨਹੀਂ,
ਭਾਂਡੇ ਧੋਣ ਵਾਸਤੇ ਟੱਬ ਆਉਂਦੇ ਆ।
ਆਪਾਂ ਜਦੋਂ
Hello guys.
ਆ ਗਿਆ ਲੱਗ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸ੍ਰੀ ਹਰਿ ਕੀ ਜਗ ਪੰਜ ਕੇ ਸਤਿਗੁਰੂ ਦੇ ਬਾਬਾ ਜੀ ਦੇ ਖਾਲਸਾ ਬੋਲ ਜੀ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ, ਸੱਚੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਦੇ ਚਰਨ ਸੀ ਕੀ ਸੰਸ ਸੰਵਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਾਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਜਪ ਪੰਥ ਸਤਿਗੁਰ ਰੱਛਾ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਸ੍ਰੀ ਸਾਹਿਬ ਸੱਚੇ ਪਾਤਸ਼ਾਹ ਜੀਓ। ਦਿਓ ਦੀਦਾਰ ਸਤਿਗੁਰੂ ਨਾਨਕ ਪਾਤਸ਼ਾਹ, ਸਤਿਗੁਰੂ ਪਾਤਸ਼ਾਹ, ਸਤਿਗੁਰੂ ਪਾਤਸ਼ਾਹ, ਨਾਨਕ ਨਾਮ ਚੜ੍ਹਦੀ ਕਲਾ।
ਹਾਂਜੀ ਤਾਂ ਦੋਸਤੋ, ਆਪਾਂ ਘਰੇ ਆਏ ਸੀ ਜੀ, ਸਾਰਾ ਅਰੇਂਜਮੈਂਟ ਕਰਕੇ ਥੋੜ੍ਹਾ ਨਹਾ ਨੂਹ ਕੇ ਫਰੈਸ਼ ਫਰੁਸ਼ ਹੋ ਕੇ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਤੇ ਹੁਣ ਆਪਾਂ ਜਾਵਾਂਗੇ ਜੀ, ਛਬੀਲ ਹੋ ਗਈ ਦੀ ਸਟਾਰਟ। ਹਾਂਜੀ, ਤੇ ਛਬੀਲ ਦੀ ਸੇਵਾ ਸ਼ੁਰੂ ਹੋ ਚੁੱਕੀ ਆ ਜੀ। ਤੇ ਸੰਗਤ ਜੀ ਆਣ ਡੇ ਨੇ ਤੇ ਇਹ ਭਾਜੀ ਹੋਣੀ ਲੇਟ ਆਉਣ ਡੇ ਘਰੋਂ ਨਹਾ ਨੂਹ ਕੇ। ਜਲ ਛਕੋ ਜੀ ਆ ਕੇ, ਜਲ ਛਕੋ ਜੀ, ਜਲ ਛਕੋ।
ਆ ਸਾਡੇ ਮੰਨੀ ਛਬੀਲ ਵਰਤਾਉਂਦੇ। ਆਹ ਸਾਡੇ ਫੌਜੀ ਭਾਜੀ।
ਆ ਤੇ ਨਾ ਗੱਲ। ਲੈ। ਹਾਂਜੀ, ਤੇ ਆ ਆਪਣੇ ਟਰੱਕ ਵਾਲਾ ਵੀਰ ਕਿਤੇ ਚਲ ਗਿਆ ਸੀ ਤੇ ਇਹਨਾਂ ਦੀ ਗੱਡੀ ਅੱਗੇ ਕਰਨ ਲੱਗੇ ਆ ਜੀ ਦੇਸੀ ਤਰੀਕੇ ਨਾਲ ਬੱਲੀ ਅੜਾ ਕੇ। ਲੱਗ ਚੁੱਕਿਆ ਜੀ ਧੱਕਾ, ਰੇੜ੍ਹ ਰਿਹਾ ਜੀ ਹੁਣ। ਜਲ ਛਕ ਕੇ ਜੀ, ਲਿਆਓ ਜੀ ਜਲ। ਜਲ ਛਕ ਕੇ।
ਹਾਂਜੀ, ਤੇ ਆਪਣਾ ਯਾਰ ਮਿੱਤਰ ਪੰਡਤ ਜੀ ਹੋਣੀ ਫੁੱਲ ਤੋੜਦੇ ਹੋਏ, ਗੁਲਾਬ ਦੇ ਫੁੱਲ ਲੱਭਣ ਡੇ ਸੀ। ਪੰਡਤ ਹੋਣੀ ਗੁਲਾਬ ਦੇ ਫੁੱਲ ਤੋੜਦੇ ਹੋਏ। ਹਾਂਜੀ, ਤੇ ਆਪਣੇ ਭਾਜੀ ਹੋਣੀ ਆ ਚੁੱਕੇ ਆ ਜੀ ਫੇਰ ਤੋਂ ਆਪਣੀ ਸੇਵਾ ਤੇ। ਇਹ ਚੱਲ ਗਏ ਸੀ ਥੋੜਾ ਜਿਹਾ।
250 ਵੋਲਟ ਰਹਿੰਦਾ ਜੀ, 232।
ਸੇਵਾ ਚੱਲ ਰਹੀ ਆ ਜੀ।
हेलो गाइस, आ देखो, समाज सेवा हो रही है।
ਨਹੀਂ, ਆ ਇੱਥੇ ਤਰ੍ਹਾਂ ਬੋਲੋ ਮਗਰ। ਆ ਇੱਥੇ, ਇੱਥੇ ਮਗਰ। ਆ ਜਾ, ਆ ਜਾ, ਆ ਜਾ, ਆ ਜਾ। ਚੱਲ ਆ ਯਾਰ ਹੁਣ।
ਪਲੰਬਰ ਵਾਲਾ। ਉਹ ਸਾਡੇ ਸੰਨੀ ਜੀ, ਸੰਨੀ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਰੁਕ ਜਾਓ, ਰੁਕ ਜਾਓ। ਲੈ ਕੇ ਆਓ, ਲੈ ਕੇ ਆਓ।
ਵੀਰ ਜੀ ਜਲ ਛਕ ਕੇ, ਵੀਰ ਜੀ ਜਲ ਛਕ ਕੇ।
ਸਾਡੇ ਸੰਨੀ ਭਾਜੀ ਸੇਵਾ ਕਰਦੇ ਆ। ਬਰਫ਼ ਧੋਂਦੇ ਪਏ ਆ ਜੀ ਦੋਵੇਂ ਜਾਣੇ। ਚਲੋ ਜੀ। ਟੱਬਾਂ 'ਚ ਪਾਣੀ ਭਰ ਰਹੇ ਆ।
ਬਾਬੇ, ਹਾਫ ਟਾਈਮ ਹੋਇਆ ਜੀ, ਦੁਪਹਿਰ ਦੇ 3 ਵੱਜ ਚੁੱਕੇ ਆ ਜੀ। ਪਾਣੀ ਫਰੈਸ਼ ਕਰ ਰਹੇ ਆ ਜੀ ਆਪਣਾ।
ਤੇ ਕੱਢੀ ਜਾਂਦਾ। ਸ਼ਾਮ ਦੇ 3 ਵੱਜ ਚੁੱਕੇ ਨੇ। ਮਿੱਠਾ ਬਹੁਤ ਵਧੀਆ ਜੀ।
ਵਧੀਆ ਵਾ।
ਬਹੁਤ ਸੋਹਣਾ ਮਿੱਠਾ।
ਠੰਡਾ ਕਿੰਨਾ ਕੁ ਵਾ?
ਠੰਡਾ ਘੱਟ ਆ, ਮਿੱਠਾ ਸੋਹਣਾ।
ਬਸ ਠੀਕ, ਠੰਡਾ ਵੀ ਹੋ ਜਾਣਾ ਹੁਣ। ਬਰਫ਼ ਦਾ ਇੱਕ ਢਿੱਲ ਮਾੜਾ ਜਿਹਾ ਤੋੜ ਦਿੰਦੇ ਆ ਨਾ। ਮੈਂ ਨਾ ਜੀ ਪੂਰਾ ਜ਼ਹਿਰੀਲਾ ਵਾ ਅਸਲੀ ਸ਼ਰਬਤ।
ਅਜੇ ਪੈ ਜੂ ਗਿਆ ਦੁਬਾਰਾ ਜੁਗਾੜ। ਪੂਰਾ ਪੂਰਾ ਗਲਾਸ ਪੀਵਾਂਗੇ।
ਤੇ ਹਾਂਜੀ, ਤੇ ਸਾਧ ਸੰਗਤ ਜੀਓ, ਆਪਣੀ ਛਬੀਲ ਦਾ ਲੰਗਰ ਹੋ ਗਿਆ ਜੀ ਸਮਾਪਤ ਤੇ ਟਾਈਮ ਹੋ ਗਿਆ ਜੀ 5:30। ਤੇ ਮਾਰਨਿੰਗ ਘੱਟੋ ਘੱਟ ਆਪਾਂ 8:30 ਵਜੇ ਨਾਲ ਰੈਡੀ ਕਰਤਾ ਸੀ ਤੇ 5, 5:30 ਹੋ ਗਏ ਆ ਜੀ। ਤੇ ਹੁਣ ਸਮਾਪਤੀ ਹੋ ਗਿਆ ਜੀ ਕੰਮ। ਤੇ ਆਪਾਂ ਆਹ ਸੜਕ ਆ ਜੀ ਤੇ ਇੱਧਰ ਟਰੱਕ ਵਗੈਰਾ ਲੱਗੇ ਆ ਜੀ। ਤੇ ਆਪਾਂ ਇੱਥੇ ਡੇਰਾ ਲਾਇਆ ਜੀ, ਸਾਰਿਆਂ ਨੂੰ ਰੋਕਣ ਦੀ ਸੇਵਾ ਲਾਈ ਦੀ ਸੀ ਅੱਜ, ਸਾਰਿਆਂ ਨੂੰ ਰੋਕਣ ਡੇ ਸੀ।
ਤੇ ਗਰਮੀ ਬਹੁਤ ਜ਼ਿਆਦਾ ਸੀ ਬਾਬਾ ਜੀ ਅੱਜ। ਤੇ ਅੱਜ ਬਹੁਤ ਜਗ੍ਹਾ ਤੇ ਛਬੀਲ ਵਗੈਰਾ ਲੱਗੀ ਦੀ ਸੀ, ਇੱਧਰ ਵਾਲੀ ਸਾਈਡ ਵੀ ਲੱਗੀ ਦੀ, ਇੱਧਰ ਵਾਲੀ ਸਾਈਡ ਵੀ ਲੱਗੀ ਦੀ ਸੀ। ਤੇ ਆਪਣੇ ਇਸ ਕਰਕੇ ਲੋਕੀ ਰੁਕਦੇ ਸੀ, ਬਟ ਦੱਸ ਦਿੰਦੇ ਸੀ ਵੀ ਆਪਾਂ ਪਿੱਛੋਂ ਪੀ ਕੇ ਆਏ ਆਂ ਜੀ। ਠੀਕ ਆ ਜੀ। ਤੇ ਕੋਈ ਨਹੀਂ, ਫਿਰ ਵੀ ਚਲੋ ਬੜਾ ਵਧੀਆ ਲੰਘ ਗਿਆ ਤੇ ਬੜਾ ਟਾਈਮ ਲੰਘ ਗਿਆ ਆ ਜੀ। ਤੇ ਛਬੀਲ ਵੀ ਪੂਰੀ ਵਧੀਆ ਸੀ, ਮਿੱਠਾ ਮੁੱਠਾ ਐਨ ਬਿਲਕੁਲ ਓਕੇ ਰਿਪੋਰਟਾਂ ਸੀ। ਤੇ ਚੱਲਣ ਡਿਆ ਜੀ ਉੱਧਰ। ਤੇ ਟਰੱਕਾਂ ਵਾਲੇ, ਖਾਸ ਕਰਕੇ ਟਰੱਕਾਂ ਵਾਲੇ ਵੀਰ ਨੇ ਬਹੁਤ ਸਾਥ ਦਿੱਤਾ ਹੈ ਜੀ, ਕਿਉਂਕਿ ਇਹਨਾਂ ਦੇ ਟਰੱਕ ਵਗੈਰਾ ਲੱਗੇ ਦੇ ਸੀ ਤੇ ਬਹੁਤ ਸੇਵਾ ਕੀਤੀ ਇਹਨਾਂ ਨੇ ਵੀ ਆਪਣੀ ਆ ਕੇ। ਸਮਾਪਤੀ, ਛਬੀਲ ਦੇ ਲੰਗਰ ਦੀ ਸਮਾਪਤੀ ਆ ਜੀ। ਤੇ ਇੱਧਰ ਬਰਫ਼ ਵੀ ਬਚ ਗਈ ਆ ਜੀ। ਤੇ ਵਲੌਗ ਨਾਲ ਵਲੌਗ ਟੱਕਣ ਡੇ।
ਪਾਣੀ ਆ ਠੰਡਾ, ਤਾਜ਼ਾ ਪਾ ਲਾਂਗੇ ਵਿੱਚ, ਕੋਈ ਨਹੀਂ ਹੁੰਦਾ।
ਗਲਾਸ ਹੋ ਗਏ ਆ ਜੀ ਪੂਰੇ।
ਜੇ ਗਲਾਸ ਪੂਰੇ ਹੋ ਗਏ ਤੇ ਬਾਕੀ ਸਮਾਨ ਆਪੇ ਪੂਰਾ ਵਾ।
ਓਏ ਓਏ ਓਏ, ਚੜ੍ਹੀ ਜਾਂਦਾ ਈ ਓ।
ਚਲੋ, ਚਲੋ, ਉੱਠੋ, ਉੱਠੋ, ਉੱਠੋ।
ਛੇ ਜਣੇ ਫੜੋ। ਛੇਆਂ ਰਸਿਆਂ ਤੋਂ ਚੱਲ ਜਾਓ ਨਾ, ਛੇ ਜਣੇ। ਬਿੱਲ, ਆਪਣੇ ਘਰਾਂ ਦੇ ਜਿਹੜੇ ਬਿੱਲ ਆ। ਡਿਊਟੀਆਂ ਮਿਲ ਗਈਆਂ ਜੀ ਬਾਂਸ ਖੋਲ੍ਹਣ ਦੀ।
ਲੈ ਭਾ, ਇਹਨੂੰ ਕਿੱਥੇ ਪਾਉਣਾ ਸੁੱਕਣੀ?
ਇਹਨੂੰ ਹੁਣ ਕਿੱਥੇ ਪਾਈਏ ਸੁੱਕਣੀ? ਇਹੋ ਕੰਧ ਤੇ ਪਾ ਦੇ ਇੱਥੇ।
ਇਹ ਥੱਲੇ ਲੱਗ ਜਾਣੀ ਯਾਰ।
ਘਾਹ ਤੇ ਪਾ ਦਈਏ।
ਘਾਹ ਤੇ ਪਾ। ਚੱਲ, ਉਹਦੇ ਇਹੋ ਢਿੱਲੀ ਆ।
ਓ ਯਾਰ, ਰਹਿਣ ਦੇ, ਉਹਨੇ ਆਪਣਾ ਕੰਮ ਕਰਨਾ ਖਿੱਚ ਕੇ ਵੇਖੀਂ। ਉਹਨੇ ਗੁਹਾਟੀ ਜਾਣਾ ਵਾ।
ਹਾਂ, ਗੁਹਾਟੀ ਆਉਂਦਾ ਹੀ ਭਰਾਵਾ।
ਏਦਾਂ ਇੱਕ ਹੋਰ ਪਰੇ ਲਗਾ ਦੇ।
ਇੱਥੇ ਹੀ ਆਪਾਂ ਵਲੌਗ ਨੂੰ ਐਂਡ ਕਰਦੇ ਆਂ ਜੀ। I hope ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ ਜੀ। ਵਲੌਗ ਨੂੰ ਸ਼ੇਅਰ ਕਰ ਦਿਓ ਜੀ ਤੇ ਲਾਈਕ ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਮਿਲਦੇ ਆਂ ਤੁਹਾਨੂੰ ਇੱਕ ਹੋਰ ਵਧੀਆ ਜਿਹੇ ਵਲੌਗ ਦੇ ਨਾਲ। ਓਨਾ ਚਿਰ ਲਈ ਸਾਰਿਆਂ ਦਾ ਧੰਨਵਾਦ ਜੀ। Okay, bye, Tata.